ਪੰਜਾਬੀ ਸੰਗੀਤ ਜਗਤ ਦੇ ਪ੍ਰਸਿੱਧ ਲੇਖਕ ਪਰਗਟ ਸਿੰਘ ਦਾ ਥੋੜ੍ਹੇ ਦਿਨ ਪਹਿਲਾਂ ਦੇਹਾਂਤ ਹੋ ਗਿਆ ਸੀ। ਉਹਨਾਂ ਦੇ ਅੰਤਿਮ ਸੰਸਕਾਰ ਦੇ ਮੌਕੇ ਕਈ ਮਹਾਨ ਹਸਤੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਸੰਗੀਤ ਜਗਤ ਦੀਆਂ ਕਈ ਪ੍ਰਸਿੱਧ ਹਸਤੀਆਂ ਨੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੀਆਂ ਤੇ ਪ੍ਰਸਿੱਧ ਗਾਇਕ Manmohan Waris ਨੇ ਕਿਹਾ ਕਿ ਪਰਗਟ ਸਿੰਘ ਨੇ ਪੰਜਾਬੀ ਸੰਗੀਤ ਨੂੰ ਕਈ ਚੰਗੇ ਨਾਮੀ ਗੀਤ ਦਿੱਤੇ ਨੇ। ਹਜੇ ਵੀ ਉਹਨਾਂ ਨੇ ਬਹੁਤ ਗੀਤ ਲਿਖਣੇ ਸੀ, ਪਰ ਉਹਨਾਂ ਦਾ ਛੋਟੀ ਉਮਰ ਦੇ ਵਿੱਚ ਹੀ ਸਾਥੋਂ ਵਿਛੋੜਾ ਪੈ ਗਿਆ। ਉਹਨਾਂ ਦੇ ਜਾਣ ਦਾ ਸਾਨੂੰ ਬੇਹੱਦ ਅਫਸੋਸ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ।
ਬਹੁਤ ਪਿਆਰੇ ਸਾਹਿਤਕਾਰ ਸੀਗੇ ਜੀ ਉਹ, ਜਿਨ੍ਹਾਂ ਨੇ ਬਹੁਤ ਅੱਛੀਆਂ ਰਚਨਾਵਾਂ ਜਿਹੜੀਆਂ ਆਪਣੀ ਮਿੱਟੀ ਨਾਲ, ਵਿਰਸੇ ਨਾਲ ਜੁੜੀਆਂ ਹੋਈਆਂ, ਉਹ ਦਿੱਤੀਆਂ। ਅਜੇ ਪਤਾ ਨਹੀਂ ਕੀ ਕੁਛ ਉਹਨਾਂ ਦੇ ਅੰਦਰ ਸੀ, ਕੀ ਕੁਛ ਅਜੇ ਲਿਖਣਾ ਸੀ। ਬਹੁਤ ਥੋੜ੍ਹੀ ਉਮਰ ਵਿੱਚ ਉਹ ਸਦੀਵੀ ਵਿਛੋੜਾ ਦੇ ਗਏ ਆ। ਉਹਦੇ ਨਾਲ ਜਿਹੜਾ ਪਰਿਵਾਰ ਨੂੰ ਘਾਟਾ ਆ, ਉਹ ਤਾਂ ਕਦੀ ਪੂਰਾ ਨਹੀਂ ਹੋ ਸਕਦਾ, ਪਰ ਜਿਹੜਾ ਸਾਹਿਤਕ ਜਗਤ ਨੂੰ ਘਾਟਾ ਪਿਆ, ਉਹ ਰਹਿੰਦੀ ਦੁਨੀਆ ਤੱਕ ਰੜਕਦਾ ਰਹੂਗਾ ਉਹਨਾਂ ਦੇ ਬੇਵਕਤ ਜਾਣ ਨਾਲ।
ਮਟਸ਼ੇਰ ਨੇ ਕਿਹਾ ਕਿ ਪਰਗਟ ਸਿੰਘ ਦੇ ਜਾਣ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਬਹੁਤ ਹੀ ਘਾਟਾ ਪਿਆ, ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਉਹਨਾਂ ਦੇ ਗਾਣੇ ਹਮੇਸ਼ਾ ਅਮਰ ਰਹਿਣਗੇ ਤੇ ਸਾਨੂੰ ਹਮੇਸ਼ਾ ਯਾਦ ਰਹੇਗਾ। ਅਸੀਂ ਈਸ਼ਵਰ ਤੋਂ ਦੁਆ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਬਹੁਤ ਵੱਡਾ ਘਾਟਾ ਪਿਆ ਜੀ। ਦੇਖੋ, ਪਹਿਲੀ ਗੱਲ ਤਾਂ ਉਹਨਾਂ ਦੇ ਪਰਿਵਾਰ ਨੂੰ, ਸਾਡੇ ਲਈ ਬੇਸ਼ੱਕ ਉਹ ਗੀਤਕਾਰ ਸੀਗੇ, ਪਰ ਉਹਨਾਂ ਦੇ ਪਰਿਵਾਰ ਲਈ ਤਾਂ ਉਹਨਾਂ ਦੇ ਇੱਕ ਮੈਂਬਰ ਸੀਗੇ। ਮੈਂ ਪਹਿਲਾਂ ਵੀ ਕਿਹਾ, ਉਹ ਧੂਫ ਗਾਣੇ ਲਿਖਣ ਵਾਲੇ ਸਾਡੇ 'ਚ ਨਹੀਂ ਰਹੇ, ਪਰ ਉਹਨਾਂ ਦੇ ਉਹ ਗਾਣੇ ਜਿਹੜੇ ਧੂਫ ਵਰਗੇ ਗਾਣੇ ਸੀ, ਹਮੇਸ਼ਾ ਸਾਨੂੰ ਸੁਗੰਧਾਂ ਦਿੰਦੇ ਰਹਿਣਗੇ ਤੇ ਉਹਨਾਂ ਦੇ ਗਾਣੇ ਹਮੇਸ਼ਾ ਅਮਰ ਰਹਿਣਗੇ। ਉਹਨਾਂ ਦਾ ਹਰ ਇੱਕ ਬੋਲ, Harjit Harman ਜੀ ਦੇ ਮੂੰਹੋਂ ਜਿੰਨੇ ਵੀ ਗਾਣੇ ਗਾਏ ਆ, ਉਹ ਹਮੇਸ਼ਾ ਅਮਰ ਰਹਿਣਗੇ ਤੇ ਰੱਬ ਅੱਗੇ ਦੁਆ, ਬੇਨਤੀ, ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ।
ਪ੍ਰਸਿੱਧ ਗਾਇਕ ਸੁਰਿੰਦਰ ਸ਼ਿੰਦਾ ਨੇ ਵੀ ਕਿਹਾ ਕਿ ਮੈਨੂੰ ਅਫਸੋਸ ਰਹੇਗਾ ਕਿ ਇੰਨੇ ਵੱਡੇ ਫਨਕਾਰ ਦੇ ਲਿਖੇ ਹੋਏ ਗਾਣੇ ਗਾਉਣ ਦਾ ਮੈਨੂੰ ਮੌਕਾ ਨਹੀਂ ਮਿਲਿਆ। ਇਸ ਦਾ ਉਹਨਾਂ ਨੂੰ ਸਾਰੀ ਜ਼ਿੰਦਗੀ ਅਫਸੋਸ ਰਹੇਗਾ। ਤੇ Harjit Harman ਨੇ ਉਹਨਾਂ ਦੇ ਗਾਣੇ ਗਾ ਕੇ ਪ੍ਰਸਿੱਧੀ ਖੱਟੀ ਸੀ। ਪਰਗਟ ਸਿੰਘ ਅਜਿਹੇ ਗੀਤਕਾਰ ਸਨ ਜਿਨ੍ਹਾਂ ਨੇ ਹਮੇਸ਼ਾ ਚੰਗੇ ਗੀਤ ਲਿਖੇ ਹਨ ਤੇ ਪੰਜਾਬੀ ਸਾਹਿਤ ਦੇ ਅਨੁਸਾਰ ਲਿਖੇ ਨੇ।
ਪਰਗਟ ਸਿੰਘ ਪੰਜਾਬੀ ਗੀਤਕਾਰੀ ਦਾ ਉਹ ਧਰੂ ਤਾਰਾ ਸੀ ਤੇ ਰਹੇਗਾ, ਜਿਸ ਨੇ ਪੰਜਾਬੀ ਮੌਸੀਕੀ ਲਈ ਉਹ ਕੁਛ ਕੀਤਾ ਜਿਸ ਦਾ ਜ਼ਿਕਰ ਇਨਾਇਤ ਜਿੰਨਾ ਕਰੀਏ ਉਹ ਬਹੁਤ ਥੋੜ੍ਹਾ। ਉਹ ਮੇਰੇ ਬੜੇ ਪਰਮ ਮਿੱਤਰ ਸੀ ਔਰ ਮੇਰਾ ਬਹੁਤ ਹੀ ਅਜ਼ੀਜ਼ ਹਰਮਨ ਉਹਦੇ ਲਈ ਉਹਨਾਂ ਨੇ ਲਿਖਿਆ ਔਰ ਐਸਾ ਲਿਖਿਆ ਕਿ ਜਿਹਦੇ ਨਾਲ ਹਰਮਨ ਦਾ ਵੀ ਸਿਤਾਰਾ ਬੁਲੰਦ ਹੋ ਗਿਆ ਤੇ ਪ੍ਰਗਟ ਖੁਦ ਵੀ ਬੁਲੰਦੀਆਂ ਤੇ ਪਹੁੰਚ ਗਿਆ। ਸੋ ਬੜਾ ਵੱਡਾ ਘਾਟਾ ਹੈ। ਸੋ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਮੈਂ ਉਹਨਾਂ ਦਾ ਕੋਈ ਗੀਤ ਗਾਵਾਂ, ਮੇਰੀ ਇਹ ਬਦਨਸੀਬੀ ਰਹੀ ਤੇ ਮੇਰੀ ਝੋਲੀ 'ਚ ਨਹੀਂ ਉਹ ਕੋਹੇ ਨੂਰ ਨਾਮੀ ਗੀਤ ਨਹੀਂ ਪੈ ਸਕਿਆ ਤੇ ਨਾ ਮੈਂ ਗਾ ਸਕਿਆ। ਲੇਕਿਨ ਅੱਜ ਐਡਾ ਵੱਡਾ ਇਕੱਠ ਦੇਖ ਕੇ ਇਹ ਪਤਾ ਲੱਗਦਾ ਕਿ ਉਸ ਦੇ ਬਾਰੇ ਕੀ ਲੋਕਾਂ ਦੇ ਮਨ 'ਚ ਸਤਿਕਾਰ ਸੀ।
sangrur ਤੋਂ ਕੀਰਤੀਪਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।